ਗੁਆਂਢੀਆਂ ਦੀ ਗੁੰਡਾਗਰਦੀ, ਪੀੜਿਤ ਪਰਿਵਾਰ ਮੀਡੀਆ ਦੇ ਸਾਹਮਣੇ ਵੀਡੀਓ ਸਬੂਤਾਂ ਦੇ ਨਾਲ ਹੋਇਆ ਰੂਬਰੂ। ਜੀ ਹਾਂ, ਨਿਊ ਅਜੀਤ ਨਗਰ ਥਾਣਾ ਸਿਟੀ ਕਪੂਰਥਲਾ ਤੋਂ ਪੀੜਿਤ ਪਰਿਵਾਰ ਮੀਡੀਆ ਦੇ ਸਾਹਮਣੇ ਆ ਕੇ ਕਪੂਰਥਲਾ ਪੁਲਿਸ ਦੀ ਧੱਕੇਸ਼ਾਹੀ ਦੇ ਚਲਦੇ ਉਹਨਾਂ ਦੇ ਪਰਿਵਾਰ ਤੇ ਦਰਜ ਕੀਤੇ ਗਏ ਝੂਠੇ ਕੇਸ ਦੀ ਅਸਲ ਕਹਾਣੀ ਵੀਡੀਓ ਸਬੂਤਾਂ ਨਾਲ ਸਾਂਝੀ ਕਰਦਿਆਂ ਦੱਸਿਆ ਕਿ ਸਾਡੇ ਗੁਆਂਢ ਵਿੱਚ ਰਹਿਣ ਵਾਲੇ ਨੌਜਵਾਨ ਨੇ ਆਪਣੇ ਸਾਥੀ ਯਾਰਾਂ ਦੇ ਨਾਲ ਆਪਣੇ ਘਰ ਸ਼ਾਂਤ ਬੈਠ ਕੇ ਸ਼ਰਾਬ ਪੀ ਰਹੇ ਸਨ। ਇਸ ਦੌਰਾਨ ਸਾਡੇ ਘਰ ਦੀ ਔਰਤ ਕੱਪੜੇ ਧੋ ਰਹੀ ਸੀ, ਤਦ ਗੁਆਂਢ ਦੇ ਨੌਜਵਾਨਾਂ ਨੇ ਸ਼ਰਾਬ ਦੇ ਨਸ਼ੇ ਵਿੱਚ ਔਰਤ ਨਾਲ ਬਦਸਲੂਕੀ, ਉਹਦੀ ਬੇਅਦਬੀ ਕੀਤੀ। ਸੋ ਜਿਸ ਦੀ ਸੂਚਨਾ ਸ਼ਰਾਬ ਪੀਣ ਵਾਲੇ ਨੌਜਵਾਨ ਦੇ ਰਿਸ਼ਤੇਦਾਰਾਂ ਨੂੰ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਸ਼ਰਾਬ ਪੀਣ ਵਾਲੇ ਗੁਆਂਢ ਦੇ ਨੌਜਵਾਨਾਂ ਨੇ ਔਰਤ ਨਾਲ ਭੈੜਾ ਵਿਵਹਾਰ ਦੀ ਘਟਨਾ ਨੂੰ ਜਿਹੜੀ ਹੈ ਝੁਠਲਾਉਣ ਲਈ ਆਪਣੇ ਯਾਰਾਂ ਦੇ ਨਾਲ ਸ਼ਰਾਬ ਦੇ ਨਸ਼ੇ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਆ ਕੇ ਸਾਡੇ ਪਰਿਵਾਰ ਤੇ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਸਾਨੂੰ ਜ਼ਖਮੀ ਕਰ ਦਿੱਤਾ। ਇਸ ਦੀ ਵੀਡੀਓ ਪੀੜਿਤ ਪਰਿਵਾਰ ਨੇ ਆਪਣੇ ਮੋਬਾਈਲ ਵਿੱਚ ਰਿਕਾਰਡ ਕੀਤੀ ਹੈ। ਉਸ ਵੇਲੇ ਪੁਲਿਸ ਨੇ ਸਾਡੀ ਸ਼ਿਕਾਇਤ ਤੇ ਕੋਈ ਮਾਮਲਾ ਦਰਜ ਨਹੀਂ ਕੀਤਾ, ਉਲਟ ਸਾਡੇ ਪਰਿਵਾਰ ਤੇ ਝੂਠਾ ਕੇਸ ਦਰਜ ਕੀਤਾ ਹੈ। ਸੋ ਜਿਸ ਦੇ ਚੱਲਦੇ ਪੀੜਿਤ ਪਰਿਵਾਰ ਨੇ ਮੌਕਾ ਵਾਰਦਾਤ ਦੀ ਘਟਨਾ ਦੇ ਵੀਡੀਓ ਦੇ ਨਾਲ ਮੀਡੀਆ ਤੋਂ ਇਨਸਾਫ ਦੀ ਅਪੀਲ ਕੀਤੀ ਅਤੇ ਜ਼ਿਲ੍ਹਾ ਕਪੂਰਥਲਾ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਗੁਹਾਰ ਲਗਾਈ।
ਗੁਰਪ੍ਰੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਜੋਧ ਨਗਰ ਜੀ, ਜੂਨ ਨਗਰ ਜੀ।
ਚਲੋ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੁੱਦਾ?
ਭਾਜੀ, ਸਾਡੇ ਨਾਲ ਨਾ ਧੱਕਾ ਕੀਤਾ ਗਿਆ ਸਾਡੇ ਨਾਲ।
ਕਿਹਨਾਂ ਨੇ ਕੀਤਾ ਧੱਕਾ?
ਇਹ ਪਰਮੀਤ ਸਿੰਘ ਨੇ।
ਪਰਮਜੀਤ ਸਿੰਘ।
ਪਰਮਜੀਤ ਪੰਮੇ ਨੇ, ਇੱਕ ਲਾਇਬ ਵਾਲੇ ਨੇ। ਉੱਤੇ ਮੈਂ ਕੱਪੜੇ ਧੋਣ ਡਈ ਸੀ।
ਅੱਛਾ।
ਇਹ ਮੁੰਡੇ ਲੈ ਕੇ ਆਇਆ ਦੋ ਤੇ ਦੋ ਜਣੇ ਆ ਹੋਰ ਆ, ਇੱਕ ਆਪ ਆ। ਇਹ ਸ਼ਰਾਬ ਪੀਣ ਡੈ ਪਿਆ। ਮੈਂ ਕੱਪੜੇ ਧੋਣ ਡਈ ਕੋਠੇ ਦੇ ਉੱਤੇ।
ਹੂੰ ਹੂੰ
ਇਹਨੇ ਆ ਕੇ ਛੇੜ ਛੜਾਈ, ਧੱਕਾ ਪੂਰਾ ਮੇਰੇ ਤੇ ਕਰ ਦਿੱਤਾ ਜ਼ਿਆਦਾ ਹੀ ਟੌਰਚਰ ਮੈਨੂੰ ਬੜਾ ਕੀਤਾ ਗਿਆ।
ਕਿੰਨੇ ਕਿੰਨੇ ਤੁਹਾਡੇ ਨਾਲ ਛੇੜਛਾੜ ਕੀਤੀ ਸੀ?
ਇਹੋ ਮ- ਇਹ ਪਰ- ਪਰਮੀਤ ਸਿੰਘ ਨੇ ਭਾਜੀ।
ਪਰਮੀਤ ਸਿੰਘ।
ਅੱਛਾ।
ਤੇ ਇਹਨਾਂ ਨੇ ਧੱਕਾ ਬੜਾ ਇੱਕ ਤੀਰ ਸਿੰਘ ਹੀ ਨਾਲ ਹੀ।
ਤੀਰ ਸਿੰਘ ਦੇ ਨਾਲ ਨੇ।
ਅੱਛਾ।
ਇਹਨੇ ਮੁੰਡੇ ਨੇ, ਜਿਹੜੇ ਘਰ ਵਾਲੇ ਨੇ ਬੜਾ ਧੱਕਾ ਕੀਤਾ ਮੇਰੇ ਨਾਲ। ਮੈਂ ਮੁੜ ਕੇ ਆਪਦੇ ਮੁੰਡੇ ਨੇ ਕਿਹਾ, ਡਿਊਟੀ ਤੇ ਜਾਂਦਾ, ਰਾਤ ਦੀ ਡਿਊਟੀ ਕਰਦਾ ਵਾ।
ਹੂੰ
ਉੱਥੇ ਗਿਆ, ਮੈਂ ਉਹਨੂੰ ਉਠਾਇਆ। ਮੈਂ ਹਰਮਨ ਨੇ ਕਿਹਾ ਕਿ ਉਹ ਮੁੰਡਾ ਆਪਣੇ ਨਾਲ ਹਟਣ ਨਹੀਂ ਡਿਆ ਤਾਂ ਹੱਥ ਨਾਲ ਗਲਤ ਕਰਨ ਡਿਆ ਵਾ।
ਹੂੰ।
ਫਿਰ ਇਹਦੀ ਵੀਡੀਓ ਬਣਾਈ ਗਈ, ਦੋ ਢਾਈ ਵਜੇ ਦਾ ਟਾਈਮ ਆ।
ਹੂੰ।
ਵੀਡੀਓ ਬਣਾਈ ਇਹਦੀ, ਇਹ ਮੁੜ ਕੇ ਭੱਜ ਗਿਆ ਥੱਲੇ। ਉਹ ਮੁੰਡੇ ਪਹਿਲਾਂ ਚਲ ਗਏ, ਇਹ ਬਾਅਦ ਚ ਭੱਜਿਆ ਵਾ। ਫਿਰ ਭੱਜ ਗਿਆ, ਮੁੜ ਕੇ ਮੁੰਡੇ ਲੈ ਆਇਆ।
ਪਰ- ਪਰਮਜੀਤ ਸਿੰਘ ਨੂੰ ਫੋਨ ਕੀਤਾ।
ਪਰਮਜੀਤ ਨੂੰ ਫੋਨ ਕੀਤਾ ਸੀ ਪੰਮੇ ਨੂੰ।
ਤੇਜ ਲੈ ਤੇਜ ਲੈ ਵਾਲਾ।
ਤੇਜ ਲੈ ਵਾਲੇ ਨੂੰ। ਹਾਂਜੀ, ਤੇਜ ਲੈ।
ਗੁਰੂ ਨਾਨਕ ਨਗਰ ਰਹਿੰਦਾ ਜੀ।
ਰਹਿੰਦਾ ਵਾ ਭਾਜੀ।
ਤੁਹਾਨੂੰ ਜਦੋਂ ਤੁਸੀਂ ਰੋਕਿਆ, ਉਸ ਤੋਂ ਬਾਅਦ ਤੁਹਾਡੀ ਕੋਈ ਲੜਾਈ ਹੋਈ, ਮਾਰ ਕਟਾਈ ਹੋਈ?
ਮਾਰ ਕਟਾਈ ਤੇ ਮੈਂ ਨਹੀਂ ਭਾਜੀ ਹੈਗੀ ਥੱਲੇ। ਇਹਨਾਂ ਮੇਰਾ ਪਰਚਾ ਮੇਰੇ ਤੇ ਵੀ ਕਟਾਇਆ ਵਾ ਧੱਕਾ।
ਕਿਹਦੇ ਕਿਹਦੇ ਨਾਲ ਮਾਰ ਕਟਾਈ ਹੋਈ ਫਿਰ?
ਹਾਂਜੀ।
ਮਾਰਕੀਟ ਆਈ ਨਹੀਂ, ਇਹਨਾਂ ਸਾਡੇ ਘਰ ਤੇ ਹਮਲਾ ਕੀਤਾ ਜੀ। ਮਾਰਕੀਟ ਆਈ ਇਹਨਾਂ ਨੇ ਕਿ ਅਸੀਂ ਅੰਦਰ ਵੜ ਗਏ ਆਪਣੇ।
ਅਸੀਂ ਅੰਦਰ ਵੜ ਗਏ।
ਅਸੀਂ ਅੰਦਰੋਂ ਨਿਕਲੇ ਨਹੀਂ ਬਾਹਰ। ਇਹਨਾਂ ਸਾਡੇ ਮੋਟੀ ਤੇ ਵੀ
ਮਤਲਬ ਕਿ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਇਹ ਸਾਰਾ ਮਾਮਲਾ ਸ਼ਰਾਬ ਪੀਣ ਤੋਂ ਰੋਕਣ ਲਈ ਹੋਇਆ ਵਾ, ਤਾਂ ਜੇ ਤੁਸੀਂ ਜਦੋਂ ਰੋਕਿਆ ਗਿਆ ਤਾਂ ਤੁਹਾਡੇ ਪਰਿਵਾਰ ਤੇ ਇਹਨਾਂ ਵੱਲੋਂ ਹਮਲਾ ਕੀਤਾ।
ਕਰਾਤਾ ਭਾਜੀ।
ਥੱਲੇ ਸਾਡੇ ਗੇਟ ਤੇ।
ਉਹਦੇ ਮੁੰਡੇ ਨੇ ਹਮਲਾ
ਤਾਂ ਉਲਟਾ ਪੁਲਿਸ ਨੇ ਪਰਚਾ ਵੀ ਤੁਹਾਡੇ ਤੁਹਾਡੇ ਤੇ ਹੀ ਕਰ ਦਿੱਤਾ।
ਸਾਡੇ ਤੋਂ ਉਲਟਾ ਸਾਡੇ ਦੇ ਮਗਰ ਮੁੰਡੇ ਇਹਨਾਂ ਨੇ ਗੁੰਡੇ ਪਵਾ ਕੇ ਤੇ ਬੜਾ ਕੁਛ ਕੀਤਾ ਇਹਨਾਂ ਨੇ ਸਾਡੇ ਨਾਲ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮੰਗ ਕੀ ਕਰਦੇ?
ਅਸੀਂ ਮੰਗੇ ਸਾਡੇ ਨਾਲ ਸਾਫ਼ ਕੀਤਾ ਜਾਵੇ, ਸਾਡੇ ਨਾਲ
ਬਣਦੀ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਨੂੰ ਸਾਡੇ ਨਾਲ ਮਤਕਰਾ ਮਾੜੀਆਂ ਕੀਤੀਆਂ ਇਹ ਮੁੰਡੇ ਨੇ ਮੇਰੇ ਨਾਲ ਮੇਰੇ ਨਾਲ।
ਬਸ ਬਸ ਬਸ।
ਸਾਡੀ ਸੁਣਵਾਈ ਕੀਤੀ ਜਾਵੇ, ਸੁਣਵਾਈ ਕੀਤੀ ਜਾਵੇ। ਮਾਂ ਮੇਰੇ ਹੱਥ ਜੋੜ ਕੇ ਬੇਨਤੀ ਸਾਰੀ ਸੰਗਤ ਨੂੰ।
ਤੁਹਾਡਾ ਕਹਿਣ ਦਾ ਮਤਲਬ ਕਿ ਥਾਣਾ ਸਿਟੀ ਦੇ ਵਿੱਚ ਤੁਹਾਨੂੰ ਇਨਸਾਫ ਮਿਲਿਆ?
ਇਨਸਾਫ ਲਿਆ ਨੂੰ ਕੋਈ ਇਨਸਾਫ ਨਹੀਂ ਮਿਲਿਆ। ਮੇਰੇ ਸਾਰੇ ਪਰਿਵਾਰ ਨੂੰ ਸਜ਼ਾ ਦੇ ਦਿੱਤੀ ਨੇ, ਫੜ ਕੇ ਪਰਚੇ ਕੱਟ ਕੱਤੇ ਆ। ਅਸੀਂ ਧੱਕੇ ਤੋਂ ਖਾਦੇ, ਅਸੀਂ ਧੱਕੇ।
ਪਰਚੇ ਨਾ ਸਾਡੇ ਤੇ ਲੜਾਈ ਝਗੜੇ ਦਿੱਤੇ ਜੀ ਇਹਨਾਂ ਨੇ, ਛਵੀਆਂ ਜਿਸ ਤਰ੍ਹਾਂ ਪਾਤੀ, ਸੱਤ ਪਾਤੀ, ਚੌਵੀ ਪਾਤੀ, ਪਾਤੀ, ਇਹ ਸਾਰੀਆਂ ਸਾਡੇ ਤੇ ਸਫਿਟ ਕਰਤਾ ਕੰਮ ਇਹਨਾਂ ਨੇ ਸਾਰਾ ਹੀ ਜਿੰਨਾ ਹੈਗਾ ਸੀਗਾ।
ਇਨਸਾਫ ਦੋ ਨੂੰ।
ਇਹਨਾਂ ਦਾ ਸਰਕਾਰ ਸੀ ਇਹਨਾਂ ਦੀ ਆਮ ਪਾਰਟੀ ਦੀ, ਇਹਨਾਂ ਧੱਕਾ ਕੀਤਾ ਸਾਡੇ ਨਾਲ।
ਨਾਲ ਗਿਆ ਉਹ ਭਾਈ ਨੇ ਪਰਚੇ ਕਟਾਏ ਸਾਡੇ।
ਕਿਹੜੇ ਭਾਈ ਨੇ ਕਟਾਏ?
ਉਹ ਕੀ ਨਾਮ ਦਾ ਉਹਨਾਂ ਕਟਾਏ ਸਾਡੇ ਤੇ ਪਰਚੇ।
ਇਹਨਾਂ ਦੀ ਆਮ ਪਾਰਟੀ ਦੇ ਸਾਰੀ ਇਹਨਾਂ ਆਮ ਦੀ ਪਾਰਟੀ ਸੀਗੀ।
ਹਾਂਜੀ, ਪਰਚੇ ਕਟਾਏ।
ਨਹੀਂ, ਅੱਛਾ, ਇਹ ਇਹਨਾਂ ਆਮ ਪਾਰਟੀ ਦਾ ਕੋਈ ਲੀਡਰ ਸੀ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਕੀ ਸੀ?
ਲੀਡਰ ਦਾ?
ਤੁਸੀਂ ਨਾਮ ਦੱਸ ਸਕਦੇ ਹੋ? ਕੋਈ ਚੇਅਰਮੈਨ ਸੀ?
ਆ ਹੁਣ ਇਹਨਾਂ ਦੇ ਸਾਨੂੰ ਪਤਾ ਨਹੀਂ, ਇਹਨਾਂ ਨੂੰ ਪਤਾ, ਇਹਨਾਂ ਦੇ ਆਪੇ ਦੱਸਣਗੇ ਕਿ ਕਿਹੜੇ ਸੀ ਇਹਨਾਂ ਦੇ ਬੰਦੇ ਜਿਹਨਾਂ ਨੇ ਕਾਰਵਾਈ ਕਰਾਈ।
ਇਹ ਦੱਸਣਗੇ ਭਾਜੀ, ਇਹੋ ਦੱਸਣਗੇ। ਹਾਂਜੀ, ਇਹ ਦੱਸਣਗੇ। ਹਾਫ ਦਓ ਸਾਨੂੰ, ਹਾਫ ਦੇ ਦਿਓ ਮਾਂ।
ਚਲੋ ਉਹਨਾਂ ਦੇ
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਮਨ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਨਿਊ ਅਜੀਤ ਨਗਰ ਦਾ।
ਹਾਂਜੀ, ਕੀ ਗੱਲ ਕੀ ਹੋਈ ਹੈ ਕਿ ਜਿਹਨੂੰ ਲੈ ਕੇ ਇਹ ਸਾਰਾ ਮਾਮਲਾ ਹੋਇਆ ਵਾ?
ਗੱਲ ਸਰ ਇਹ ਹੋਈ ਆ ਕਿ ਦੁਪਹਿਰ ਦੀ ਗੱਲ ਆ, ਮੰਮੀ ਮੇਰੀ ਉੱਪਰ ਕੱਪੜੇ ਧੋਂਦੀ ਸੀ, ਸਾਡੀ ਛੱਤ ਸਾਂਝੀ ਹੈ ਦੋਵਾਂ ਘਰਾਂ ਦੀ, ਤੇ ਇਹਨਾਂ ਨੂੰ ਤਾਂ ਇਹੋ ਹੀ ਗੱਲ ਹੋਈ ਹੈ ਕਿ ਮੰਮੀ ਕੱਪੜੇ ਧੋਂਦੀ ਪਈ ਸੀ ਤੇ ਇਹਨੇ ਤੀਰਥ ਸਿੰਘ ਸੱਦਿਆ ਬੰਦਾ, ਉਹਦਾ ਇੱਕ ਦੋਸਤ ਸੱਦਿਆ, ਦੋ ਜਣੇ। ਇਹ ਕਹਿੰਦੇ ਮਿਸਤਰੀ ਸੱਦੇ ਆ, ਪਰ ਮਿਸਤਰੀਆਂ ਨੂੰ ਸ਼ਰਾਬ ਕੌਣ ਪਿਆਉਂਦਾ? ਉਹਨੇ ਸ਼ਰਾਬ ਪੀਤੀ ਇਹਨਾਂ ਤਿੰਨਾਂ ਜਣਿਆਂ ਨੇ। ਉਹਨਾਂ ਨੇ ਸ਼ਰਾਬ ਪੀ ਕੇ ਤੇ ਮਾਤਾ ਦੇ ਨਾਲ ਗਲਤ ਵਲਤ ਕੀਤਾ। ਮੁੰਡੇ ਨਿੱਕੇ ਨੂੰ ਦੱਸਿਆ ਤੇ ਉਹ ਜਦੋਂ ਨਿੱਕਾ ਮੁੰਡਾ ਤਾਂ ਗਿਆ ਤੇ ਉਹ ਦੋਵੇਂ ਭੱਜ ਗਏ, ਤੇ ਇਹ ਮੌਕੇ ਤੇ ਬਾਅਦ ਚ ਸ਼ਰਾਬ ਦਾ ਪੈਗ ਪਾ ਕੇ ਲੈ ਕੇ ਜਾਣ ਦਿਆ ਸੀਗਾ, ਤੇ ਸ਼ਰਾਬ ਦਾ ਪੈਗ ਪਾ ਕੇ ਲੈ ਜਾਂਦੇ ਜਾਂਦੇ ਵੀਡੀਓ ਬਣ ਗਈ ਆ, ਤੇ ਬਾਅਦ ਚ ਫਿਰ ਵੀ ਨਾ ਹਟਿਆ। ਫਿਰ ਇਹਨੇ ਮੁੰਡੇ ਸੱਦੇ, ਫਿਰ ਫਿਰ ਅਸੀਂ ਪਰਮਜੀਤ ਨੂੰ ਫੋਨ ਕੀਤਾ ਕਿ ਗਲਤ ਹਰਕਤਾਂ ਕਰਦਾ ਪਿਆ ਵਾ। ਉਹਨੂੰ ਸਿੱਧਾ ਫੋਨ ਦੇ ਵਿੱਚ ਕਿੱਦਾਂ ਥੋੜ੍ਹੇ ਦੱਸਣਾ ਸੀ, ਕਿਉਂਕਿ ਜਿੱਦਾਂ ਮਾਮਲਾ ਸੀਗਾ ਤਰੀਕੇ ਨਾਲ ਗੱਲ ਕੀਤੀ ਉਹਦੇ ਨਾਲ ਕਿ ਆ ਇਹ ਹਟਦਾ ਨਹੀਂ ਪਿਆ।
ਹੂੰ
ਉਹ ਤੋਂ ਬਾਅਦ ਚ ਕੀ ਹੋਣਾ ਸੀਗਾ, ਇਹਨੂੰ ਅਸੀਂ ਸੱਦਿਆ ਵਾ, ਇਹਨੇ ਮੁੰਡਾ ਇਹ ਦਬਾਉਣ ਵਾਸਤੇ ਕਿੰਨੀ ਤੇ ਸਾਡੇ ਤੇ ਐਕਸ਼ਨ ਆ ਜਾਣਾ ਕੋਈ ਨਾ ਕੋਈ, ਜੇ ਅਸੀਂ ਨਾ ਕੋਈ ਇਹਨਾਂ ਤੇ ਐਕਸ਼ਨ ਲਿਆ। ਇਹਨਾਂ ਬੰਦੇ ਸੱਦੇ ਆ, ਤੀਰਥ ਸਿੰਘ ਨੇ ਆਣ ਕੇ ਲਲਕਾਰੇ ਮਾਰੇ ਆ ਵਿੱਚ ਲੜਾਈ ਹੋਣ ਤੇ ਇਹਨਾਂ ਲੜਾਈ ਦਾ ਮੁੱਦਾ ਬਣਾ ਕੇ ਤਿਆ ਸਾਰਾ ਹੀ ਤੇ ਕਰਕੇ, ਤੇ ਬਾਅਦ ਚ ਸਾਡੇ ਘਰ ਤੇ ਹਮਲਾ ਵੀ ਕੀਤਾ ਗੰਡਾਸਿਆਂ ਦੇ ਨਾਲ। ਇੱਕ ਸ਼ਿਵ ਟੈਲੀਕਾਮ ਵਾਲਿਆਂ ਦਾ ਮੁੰਡਾ ਵਾ ਮੋਹਿਤ, ਉਹ ਵਿੱਚ ਆਇਆ ਪਿਆ ਨਾਲ, ਤੇ ਇਹਨਾਂ ਸਾਰਾ ਕੰਮ ਇੱਕ ਜੋਨੀ ਵਡਾਲੇ ਪਿੰਡ ਦਾ, ਇਹਨਾਂ ਸਾਰਾ ਹੀ ਕੰਮ ਘੁਮਾ ਦਿੱਤਾ।
ਇੱਕ ਜੋਨੀ,
ਪਰਮਜੀਤ ਸਿੰਘ ਤੇਜ ਲੈਬ ਵਾਲੇ ਦਾ ਸਾਰਾ ਕੰਮ ਆ।
ਕਿਰਪਾਨ ਇਹਦੇ ਹੱਥ ਸੀਗੀ, ਮੱਟੂ ਦੇ ਹੱਥ ਕਿਰਪਾਨ।
ਕਿਰਪਾਨ ਇਹਦੇ ਹੱਥ ਦੇ ਵਿੱਚ ਸੀਗਾ। ਪਰਮਿੰਦਰ ਸਿੰਘ ਮੱਟੂ, ਉਹਦੇ ਹੱਥ ਕਿਰਪਾਨ ਸੀਗੀ, ਕਿਉਂਕਿ ਇਹਨਾਂ ਨੂੰ ਪਤਾ ਸੀ ਜੇ ਅਸੀਂ ਇਹ ਕੰਮ ਨਾ ਕੀਤਾ ਤੇ ਸਾਡੇ ਤੇ ਵੱਡਾ ਐਲੀਗੇਸ਼ਨ ਲੱਗ ਜਾਣਾ ਵਾ, ਤੇ ਇਹਨਾਂ ਇਹ ਐਲੀਗੇਸ਼ਨ ਨੂੰ ਛੁਪਾਉਣ ਦੇ ਮਾਰੇ ਇਹਨੂੰ ਲੜਾਈ ਦਾ ਰੂਪ ਦੇ ਦਿੱਤਾ ਵਾ। ਤੁਸੀਂ ਆਪ ਸਿਆਣੇ, ਜੇ ਕਿਸੇ ਦੀ ਮਾਂ ਭੈਣ ਤੇ ਧੀ ਭੈਣ ਤੇ ਕੋਈ ਕਰੂਗਾ ਇਦਾਂ ਤੇ ਕੌਣ ਬਰਦਾਸ਼ਤ ਹੁੰਦਾ ਵਾ?
ਕੈਮਰੇ ਲਾਏ ਗਏ ਸਾਡੇ ਰਾਤ ਸਿੱਧੂ।
ਕੈਮਰੇ ਸਾਡੇ ਲਾਹ ਤੇ ਬਾਅਦ ਚ ਨੇ।
ਕਿਹਦੀ ਸ਼ਹਿ ਦੇ ਉੱਪਰ ਸਾਰਾ ਕੰਮ ਹੋਇਆ ਜੀ?
ਇਹ ਪਰਮਜੀਤ ਪੰਮੇ ਦੀ ਸ਼ਹਿ ਤੇ ਸਾਰਾ ਕੰਮ ਹੋਇਆ, ਉਹ ਸ਼ਹਿ ਦਿੱਤੀ ਉਹਨੇ ਤੇ ਇਹ ਕੰਮ ਸਾਰਾ ਕਰਵਾਇਆ ਉਹਨੇ। ਜੇ ਉਹ ਨਾ ਹੀ ਕਰਾਉਂਦਾ, ਉਹਨੂੰ ਅਸੀਂ ਰਾਜੀਨਾਮੇ ਵਾਸਤੇ ਸੱਦਿਆ ਸੀਗਾ ਕਿ ਇਹਨੂੰ ਸਮਝਾਉਣ ਵਾਸਤੇ ਕਿ ਭਾਈ ਨਾ ਕਰ, ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਆ। ਬਟ ਇਹਨਾਂ ਨੇ ਨਹੀਂ ਕੀਤਾ ਕੰਮ, ਇਹਨਾਂ ਲੜਾਈ ਦਾ ਮੁੱਦਾ ਦੇ ਦਿੱਤਾ, ਸਾਨੂੰ ਕਵਰ ਕਰ ਲਿਆ, ਸਾਡੇ ਤੇ ਪਰਚੇ ਕਟਾ ਤੇ ਮੇਰੀ ਹਾਈ ਕੋਰਟ ਜ਼ਮਾਨਤ ਹੋਈ ਹੁਣ।
ਪਰਚੇ ਦੇ ਉੱਪਰ ਕਿਹਦੀ ਸ਼ਹਿ ਵਾ?
ਪਰਚੇ ਦੇ ਉੱਪਰ ਸ਼ਹਿ ਇਹਨਾਂ ਦੀ ਆ ਤੇ ਪਰਮਜੀਤ ਸਿੰਘ ਦੀ ਤੇ ਕਿਰਪਾਲ ਇੰਡੀਅਨ ਉਹਨਾਂ ਦੀ।
ਨਹੀਂ ਤਾਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੋਈ ਆਪਣੇ ਪਹਿਲਾਂ ਕੰਪਲੇਂਟ ਦਿੱਤੀ ਸੀ ਕਿ ਤੁਹਾਡੇ?
ਹਾਂਜੀ ਸਰ, ਕੰਪਲੇਂਟ ਦਿੱਤੀ ਸੀਗੀ। ਆਹ ਦੇਖੋ,
ਤਾਂ ਉਹ ਕੰਪਲੇਂਟ ਦੇ ਉੱਤੇ ਕੀ ਕਾਰਵਾਈ ਕੀ ਹੋਈ ਆ?
ਕਾਰਵਾਈ ਕੀ ਹੋਣੀ ਸਰ, ਇਹਨਾਂ ਨੇ ਸਾਡੇ ਤੇ ਪਰਚੇ ਕਰਾ ਦਿੱਤੇ ਤੇ ਫਿਰ ਅਸੀਂ ਮਗਰ ਪੈਰਵਾਈ ਨਹੀਂ ਕਰ ਸਕੇ ਤੇ ਸਾਨੂੰ ਫਿਰ ਪ- ਬੇਲਾਂ ਕਰਾਈਆਂ ਵਾ, ਹੁਣ ਅਸੀਂ ਕਾਰਵਾਈ ਕਰਦੇ ਪਏ ਆ।
ਤਾਂ ਤੁਹਾਨੂੰ ਤੁਸੀਂ ਜਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੂੰ ਕੋਈ ਮੰਗ ਕਰਨਾ ਚਾਹੋਗੇ?
ਹਾਂਜੀ ਸਰ, ਮੰਗ ਇਹੀ ਕਰਨਾ ਚਾਹੁੰਦੇ ਆ ਕਿ ਇਹਨੇ ਜੋ ਗਲਤ ਹਰਕਤ ਕੀਤੀ ਹੈ ਇਹਨਾਂ ਨੇ, ਉਹਨੂੰ ਛੁਪਾਉਣ ਵਾਸਤੇ ਲੜਾਈ ਦਾ ਮੁੱਦਾ ਦਿੱਤਾ ਵਾ, ਕਿਉਂਕਿ ਕਿਸੇ ਦੇ ਵੀ ਗਲਤ ਇੱਜ਼ਤ ਤੇ ਆ ਜਾਂਦੀ, ਫਿਰ ਨਹੀਂ ਸੰਭਲਿਆ ਜਾਂਦਾ ਬੰਦੇ ਤੋਂ। ਸਾਡੇ ਜੋ ਇਹਨਾਂ ਨੇ ਕਾਰਵਾਈ ਕੀਤੀ ਆ ਤੇ ਜਿਹੜੀ ਸਾਡੀ ਕਾਰਵਾਈ ਬਣਦੀ ਉਹ ਬੰਦਿਆਂ ਤੇ ਜਿਹਨੇ ਸਾਡੇ ਘਰ ਤੇ ਹਮਲਾ ਕੀਤਾ ਵਾ, ਉਹਨਾਂ ਨੂੰ ਵੀ ਪੂਰੀ ਸਜ਼ਾ ਦਿੱਤੀ ਜਾਣੀ ਚਾਹੀਦੀ। ਜੇ ਬਰਾਬਰ ਕਾਨੂੰਨ ਸਾਰਿਆਂ ਵਾਸਤੇ ਬਰਾਬਰ, ਜੇ ਸਾਡੇ ਤੇ ਬੇਲਾਂ ਕਰਾਈਆਂ ਵਾ, ਸਾਡੇ ਤੇ ਐਕਸ਼ਨ ਹੋਇਆ ਵਾ, ਤੇ ਇਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਵਾ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਤੁਹਾਡੇ ਪਰਿਵਾਰ ਨਾਲ ਧੱਕਾ ਹੋਇਆ ਵਾ।
ਪਰਿਵਾਰ ਨਾਲ ਧੱਕਾ ਹੋਇਆ ਜੇ ਸਾਡੇ ਕਿਸੇ ਨੂੰ ਵੀ ਹੁਣ ਜਾਨੀ ਮਾਲੀ ਨੁਕਸਾਨ ਦੀ ਜ਼ਿੰਮੇਵਾਰ ਪਰਮਜੀਤ ਸਿੰਘ ਪੰਮਾ, ਪਰਮੀਤ ਸਿੰਘ ਅਤੇ ਇਹ ਸਾਰੇ ਜ਼ਿੰਮੇਵਾਰ ਆ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਭੇਜ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਨਿਊ ਅਜੀਤ ਨਗਰ ਦੇ ਰਹਿਣ ਵਾਲੇ ਹਾਂ ਜੀ, ਕਪੂਰਥਲਾ।
ਹਾਂਜੀ ਸਰ, ਤੁਹਾਡੀ ਜਿਹੜੀ ਅੱਜ ਪ੍ਰੈਸ ਮੀਟਿੰਗ ਸੀ, ਕੀ ਏਜੰਡਾ ਕੀ ਸੀ?
ਸਾਡੀ ਪ੍ਰੈਸ ਮੀਟ ਇਸ ਕਰਕੇ ਹੋਈ ਆ ਕਿ ਸਾਡਾ ਜਿਹੜਾ ਅਮ, ਝਗੜਾ ਹੋਇਆ ਵਾ ਤੇ ਉਹਦੇ ਵਿੱਚ ਇਹ ਸੀਗਾ ਵੀ ਜਿਹੜਾ ਸਾਡੇ ਗੁਆਂਢੀ ਨੇ ਪਰਮੀਤ ਸਿੰਘ, ਉਹ ਸਾਡੀ ਉਹਦੇ ਨਾਲ ਜਿਹੜਾ ਵਾ ਕੰਧ ਸਾਂਝੀ ਆ, ਤੇ ਉਹ ਆਪਣੇ ਦੋ ਦੋਸਤਾਂ ਨੂੰ ਨਾਲ ਲੈ ਕੇ ਤੇ ਆਪਣੀ ਛੱਤ ਉੱਪਰ ਆਇਆ। ਉੱਪਰ ਗੁਰਪ੍ਰੀਤ ਕੌਰ ਜਿਹੜੀ ਸੀ ਕੱਪੜੇ ਧੋ ਰਹੀ ਸੀ, ਉਹਨੇ ਵੇਖਿਆ ਇਕੱਲੀ ਆ, ਸਾਡੀ ਵਾਈਫ ਇਕੱਲੀ ਆ।
ਮਤਲਬ ਕਿ ਤੁਹਾਡੀ ਵਾਈਫ।
ਇਸ ਕਰਕੇ ਉਹਦੇ ਦੋਸਤ ਥੱਲੇ ਆਏ ਹੋਏ ਸੀ ਨਾਲ, ਉਹਨਾਂ ਨੂੰ ਨਾਲ ਆਇਆ ਉੱਪਰ ਤੇ ਸ਼ਰਾਬ ਇਹਨਾਂ ਲੈਣ ਕੁੱਤੇ ਪੀਤੀ ਆ। ਉੱਤੇ ਫਿਰ ਕਿਸੇ ਨਾਲ ਮਾੜੀਆਂ ਹਰਕਤਾਂ ਕੀਤੀਆਂ ਤੇ ਮੇਰੀ ਗੁਰਪ੍ਰੀਤ ਕੌਰ ਨੂੰ ਇਹਨਾਂ ਜਿਹੜਾ ਜਿਸ ਲਾਈਫ ਨੂੰ ਵਾਈਫ ਨੂੰ ਇਹਨਾਂ ਨੇ ਟੌਰਚਰ ਕੀਤਾ ਵਾ, ਬਹੁਤ ਜ਼ਿਆਦਾ ਟੌਰਚਰ ਕੀਤਾ। ਫਿਰ ਇਹ ਸਾਡਾ ਛੋਟਾ ਮੁੰਡਾ ਸੀਗਾ ਨਿੱਕਾ ਦਲਜੀਤ ਸਿੰਘ, ਥੱਲੇ ਰਾਤ ਦੀ ਡਿਊਟੀ ਕਰਦਾ, ਉਹ ਉੱਥੇ ਲੰਮਾ ਪਿਆ ਸੀ, ਉਹਨੂੰ ਫਿਰ ਇਹਨੇ ਉਠਾਇਆ। ਉਹਨੂੰ ਉਠਾਇਆ ਤੇ ਫਿਰ ਫਿਰ ਇਹਨਾਂ ਨੇ ਫਿਰ ਮੁੜ ਕੇ ਉਹਦੀ ਵੀਡੀਓ ਬਣਾਈ। ਵੀਡੀਓ ਜੋ ਬਣਾਈ ਆ, ਉਹਨੇ ਚਿਰ ਨੂੰ ਜਿਹੜੇ ਜਿਹੜੇ ਦੋਸਤ ਸੀ ਉਹ ਖਿਸਕ ਚੁੱਕੇ ਸੀ, ਉਦੋਂ ਚੱਲ ਗਏ। ਉਹ ਵੇਖ ਕੇ ਉਹਨੂੰ ਪਤਾ ਲੱਗ ਗਿਆ ਵੀ ਵੀਡੀਓ ਬਣਾਉਣ ਲੱਗੇ ਆ। ਉਹਨੇ ਵੇਖ ਲਿਆ ਮੁੰਡੇ ਨੂੰ। ਇਸ ਕਰਕੇ ਇਹਦੇ ਇਹਦਾ ਸਾਰਾ ਜ਼ਿੰਮੇਵਾਰ ਜਿੰਨਾ ਵਾ, ਅਸੀਂ ਫਿਰ ਪ- ਪਰਮਜੀਤ ਸਿੰਘ ਜਿਹੜਾ ਤੇਜ ਲੈਬ ਵਾਲਾ ਵਾ, ਉਹਨੂੰ ਅਸੀਂ ਫੋਨ ਕੀਤਾ ਤੇ ਚਾਚੇ ਨੂੰ ਵੀ ਆਹ ਹਰਕਤਾਂ ਕਰਦਾ ਮਾੜੀਆਂ ਤੇ ਇਹਨੂੰ ਆਣ ਕੇ ਰੋਕ। ਤੇ ਇਹਨੇ ਕੀ ਕੀਤਾ, ਉਹਨੂੰ ਗੱਲ ਉਹਦੇ ਨਾਲ ਬਸ ਗੱਲਬਾਤ ਕੀਤੀ ਹੋਊਗੀ, ਸਾਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ। ਫਿਰ ਉਹਨੇ ਦੱਸਿਆ ਵੀ ਮੈਂ ਇੱਦਾਂ ਕੀਤਾ, ਜੇ ਤੋਂ ਗਲਤੀ ਹੋ ਗਈ ਹੈ ਜਾਂ ਇਹਨੇ ਦੱਸਿਆ ਹੋਊਗਾ। ਫਿਰ ਉਹਨੇ ਇਸ ਮੁੱਦੇ ਨੂੰ ਮਿਟਾਉਣ ਵਾਸਤੇ, ਇਸ ਮੁੱਦੇ ਨੂੰ ਦਬਾਉਣ ਵਾਸਤੇ ਉਹਨੇ ਫਿਰ ਕੀ ਕੀਤਾ ਵੀ ਲੜਾਈ ਦਾ ਰੂਪ ਉਹਨੇ ਦੇ ਦਿੱਤਾ ਇਹਨੂੰ ਸਾਰਾ।
ਮਤਲਬ ਕਿ ਲੜਾਈ ਦਾ ਰੂਪ ਦੇ ਦਿੱਤਾ ਇਹਨੇ।
ਤੇ ਇਸ ਕਰਕੇ ਨਾਲ ਇਹਨਾਂ ਦੇ ਤੀਰਥ ਸਿੰਘ ਆ ਤੇ ਸ਼ਰਾਬ ਜਿਹੜਾ ਉੱਥੇ ਪੀਣ ਡਿਆ ਉਹ ਵੀ ਨਾਲ ਤੀਰਥ ਸਿੰਘ ਸੀ, ਆਰਫਿਕ ਮਹੱਲੇ ਦਾ ਉਹ, ਤੇ ਉਹ ਨਾਲ ਹੀ ਆਣ ਕੇ ਫਿਰ ਜਦੋਂ ਇਹ ਆਏ ਇਕੱਠੇ। ਹੁਣ ਪਰਮਜੀਤ ਸਿੰਘ ਨੂੰ ਫੋਨ ਕੀਤਾ, ਪਰਮਜੀਤ ਸਿੰਘ ਦਾ ਫਰਜ਼ ਬਣਦਾ ਸੀ ਆਣ ਕੇ ਤੇ ਸਾਡਾ ਸਮਝੌਤਾ ਕਰਾਉਂਦਾ। ਇਹਨੇ ਨਾਲ ਗੁੰਡੇ ਲਿਆਂਦੇ, ਇਹਨੇ ਆਣ ਕੇ ਲੜਾਈ ਕੀਤੀ ਆ ਤੇ ਉਹਨਾਂ ਜਿਹੜਾ ਤੀਰਥ ਸਿੰਘ ਨੇ ਉਹਨੇ ਆਣ ਕੇ ਲਲਕਾਰੇ ਮਾਰੇ। ਵੀਡੀਓ ਆ ਸਾਫ ਵੇਖੀ ਜਾਵੇ ਜਿਹੜੀ ਆ। ਤੇ ਇਹਦੇ ਵਿੱਚ ਆਣ ਕੇ ਪਰਮਜੀਤ ਨੇ ਇੱਕ ਰਨ ਡੱਕਿਆ, ਮੇਲਾ ਵੇਂਹਦਾ ਰਿਹਾ ਉੱਥੇ, ਉਹਨਾਂ ਨੂੰ ਡੱਕਣ ਦਾ ਫਰਜ਼ ਬਣਦਾ ਸੀ, ਇਹ ਇਹ ਉੱਤਰ ਭੱਜਾ ਫਿਰਦਾ ਰਿਹਾ। ਇਸ ਕਰਕੇ ਸਾਰਾ ਝਗੜਾ ਜਿੰਨਾ ਇਹਨਾਂ ਦਾ ਵਾ, ਉਹਦੇ ਵਿੱਚ ਜਿਹੜਾ ਆਪਣਾ ਪਰਮੀਤ ਸਿੰਘ ਥੱਲੇ ਗੜਾਸਾ ਲੈ ਕੇ ਆਉਂਦਾ ਜੀ, ਨਾਲ ਹੀ ਨਾਲ ਹੀ ਇਹਦਾ ਜਿਹੜਾ ਡੈਡੀ ਆ ਤੇ ਪਰਮਿੰਦਰ ਸਿੰਘ ਮਿ- ਮੱਟੂ।
ਕਹਿਣ ਦਾ ਮਤਲਬ ਕਿ ਪੁਲਿਸ ਨੂੰ ਵੀ ਗੁੰਮਰਾਹ ਕਰਕੇ, ਲੜਾਈ ਦਾ ਮਾਮਲਾ ਕਰਕੇ ਤੇ ਤੁਹਾਡੇ ਪੂਰੇ ਪਰਿਵਾਰ ਤੇ ਪਰਚਾ
ਪੁਲਿਸ ਨੂੰ ਵੀ ਗੁੰਮਰਾਹ ਇਹਨਾਂ ਗੁੰਮਰਾਹ ਕਰ ਲਿਆ। ਸਾਡੇ ਪੂਰੇ ਪਰਿਵਾਰ ਤੇ ਪਰਚਾ ਪਾਤਾ ਜੀ। ਇਹਨਾਂ ਦੇ ਕੋਲੇ, ਪਰਮਜੀਤ ਦੇ ਕੋਲੇ ਕਿਰਪਾਨ ਸੀ, ਇਹ ਸਮਝੌਤਾ ਕਰਨ ਵਾਸਤੇ ਆਇਆ ਸੀ ਸਾਡੇ ਨਾਲ, ਕਿਰਪਾਨ ਕਿਉਂ ਲੈ ਕੇ ਆਇਆ ਨਾਲ? ਇਹਦੇ ਹੱਥ ਕਿਰਪਾਨ ਸੀ, ਇਹਦਾ ਮੱਟੂ ਜਿਹੜਾ ਉਹਦੇ ਹੱਥ ਕਿਰਪਾਨ ਸੀ, ਜਿਹੜਾ ਜੋਨੀ ਇੱਕ ਉਹਨਾਂ ਦੇ ਹੱਥ ਗੰਡਾਸਾ ਸੀ। ਸਾਡਾ ਬੂਹਾ ਭੰਨ ਰਹੇ, ਡੱਕਿਆ ਕਿਉਂ ਨਹੀਂ ਇਹਨਾਂ ਨੇ? ਉਹਨੂੰ ਕਿਉਂ ਨਹੀਂ ਕਿਹਾ ਵੀ ਭਾਈ ਨਾ ਇਹਨਾਂ ਦਾ ਬੂਹਾ ਭੰਨੋ? ਇਹਨਾਂ ਨੇ ਲੜਾਈ ਕਰਾਈ ਹੈ। ਇਹ ਸਾਰਾ ਜਿੰਨਾ ਮੁੱਦਾ ਸਾਰਾ ਇਹ ਪਰਮਜੀਤ ਸਿੰਘ ਲੜਾਈ ਦਾ ਮੁੱਦਾ ਜਿਹੜਾ।
ਤੁਹਾਡੇ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ, ਉਹ ਤੇ ਕਾਰਵਾਈ ਹੋਈ?
ਸਾਡੇ ਕੋਲ ਜਿਹੜੀ ਕੰਪਲੇਂਟ ਕੀਤੀ ਗਈ, ਉਹ ਸਾਡੀ ਕੋਈ ਕਾਰਵਾਈ ਨਹੀਂ ਸੁਣੀ ਗਈ ਉੱਤੇ ਤੇ ਨਾ ਕੋਈ ਕਾਰਵਾਈ ਪਾਈ ਗਈ ਆ। ਪੰਜ ਕੁ ਵਜੇ ਅਸੀਂ ਜਿਹੜੀ ਮੈਂ ਦਰਖਾਸਤ ਦੇ ਕੇ ਆਇਆ ਸੀ, ਜਾਣੀ ਕਿ ਇਹਨਾਂ ਤੋਂ ਪਹਿਲਾਂ, ਤੇ ਉਹ ਸਾਡੀ ਨਹੀਂ ਸੁਣਵਾਈ ਹੋਈ ਤੇ ਇਹਨਾਂ ਨੇ ਜਿਹੜਾ ਸੀਗਾ ਉਹ ਦਬਦਬਾ ਕਰਕੇ, ਇਹਨਾਂ ਦੀ ਪਾਰਟੀ ਦਾ ਜ਼ੋਰ ਸੀਗਾ, ਕਿਉਂਕਿ ਆਮ ਪਾਰਟੀ ਜਿਹੜੀ ਸੀ ਉਹਦਾ ਜ਼ੋਰ ਸੀਗਾ, ਇਸ ਕਰਕੇ ਸਾਡੀ ਇਹਨਾਂ ਸੁਣਵਾਈ ਨਹੀਂ ਕੀਤੀ, ਸਾਡੇ ਪਰਚੇ ਪਵਾਤੇ।
ਆਮ ਪਾਰਟੀ ਦਾ ਕਿਹੜਾ ਲੀਡਰ ਸੀ ਜਿਹੜਾ ਨੇ ਸਪੋਰਟ ਕਰ ਰਹੇ ਸੀ?
ਕਿਰਪਾਲ ਸਿੰਘ ਇੰਡੀਅਨ ਸੀ ਉਸ ਟਾਈਮ ਤੇ ਪ੍ਰਧਾਨ ਆਪਣਾ। ਉਹਨਾਂ ਨੇ ਇਹਨਾਂ ਸਾਰੇ ਰਲ ਕੇ ਰਲੀ ਭੁਗਤ ਕੀਤੀ ਇਹਨਾਂ ਸਾਰਿਆਂ ਰਲ ਕੇ ਸਾਡੇ ਤੇ, ਤੇ ਇਹਨਾਂ ਨੂੰ ਪਤਾ ਸੀ ਇਹਨਾਂ ਦੇ ਨਾਲ ਕੋਈ ਨਹੀਂ ਤੁਰਦਾ ਤੇ ਇਹਨਾਂ ਨੇ ਸਾਡੇ ਤੇ।